ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਖੰਬੇ ਨਾਲ ਟਕਰਾ ਗਈ ਇਸ ਹਾਦਸੇ ਵਿੱਚ ਖੰਬੇ ਦੇ ਕੋਲ ਖੜੇ ਦੋ ਵਿਅਕਤੀਆਂ ਦਾ ਬਾਲਬਾਲ ਬਚਾ ਹੋ ਗਿਆ ਜਦਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਇਸ ਸਬੰਧੀ ਜਾਣਕਾਰੀ ਦਿੰਦਿਆਂ ਮਸਾਹੀ ਬੱਚੇ ਹੋਏ ਵਿਅਕਤੀਆਂ ਨੇ ਦੱਸਿਆ ਕਿ ਉਹ ਜਦੋਂ ਖੰਬੇ ਦੇ ਕੋਲ ਖੜੇ ਸਨ ਤਾਂ ਇੱਕਦਮ ਹੀ ਇੱਕ ਤੇਜ਼ ਰਫ਼ਤਾਰ ਕਾਰ ਖੰਬੇ ਨਾਲ ਆ ਟਕਰਾਈ ਗਈ ਜਿਸ ਨਾਲ ਜਿੱਥੇ ਉਹਨਾਂ ਦਾ ਬਚਾਅ ਹੋ ਗਿਆ ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਉਧਰ ਹਾਦਸੇ ਹੁੰਦਾ ਸਾਰੀ ਆਲੇ ਦੁਆਲੇ ਦੇ ਲੋਕਾਂ ਦੀ ਪੀੜ ਇਕੱਠੀ ਹੋ ਗਈ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਹਾਦਸੇ ਤੋਂ ਬਾਅਦ ਜਦੋਂ ਉਹਨਾਂ ਨੇ ਗੱਡੀ ਚਾਲਕ ਪਾਸੋਂ ਕਾਗਜ਼ ਪੱਤਰ ਮੰਗੇ ਤਾਂ ਉਹ ਅੱਗੇ ਉਹ ਝਗੜਾ ਕਰਨ ਲੱਗ ਪਿਆ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਟਿੰਗਰਾ ਦੀ ਰਿਪੋਰਟ ਇਹ ਬੰਦੇ ਨੇ ਫਿਰ ਹੋਰ ਬੰਦਾ ਆਇਆ ਕੋਈ ਉਹ ਆ ਗਏ ਉਹਨਾਂ ਨੂੰ ਕਿਹਾ ਜੀ ਕਾਗਜ਼ ਦੇ ਦਿਓ ਕਾਫੀ ਟਾਈਮ ਦੇ ਮੰਗਦੇ ਸੀ ਗੱਡੀ ਗੱਡੀ ਨੌਂ ਗੱਡੀ ਖੋਲੀ ਹੈ ਗੱਡੀ ਹਰ ਲੋਕ ਕਰਕੇ ਚੱਲੀ ਲੱਗ ਗਈ ਜੀ ਬੁਢੀ ਹੈ ਬੁਢੀ ਹੈ ਅਜਾਬੀ ਲੈ ਗਿਆ ਜੀ ਤੇ ਭਾਜੀ ਮੈਂ ਖੰਬੇ ਦੇ ਕੋਲ ਬੈਠਾ ਸੀ ਉੱਪਰ ਚੜਨਾ ਕੋ ਤੁ ਆਪਣੇ ਟਾਈਮ ਤੇ ਇਹ ਗੱਡੀ ਸਿੱਧੀ ਆਈ ਆ ਸਿੱਧੀ ਆ ਕੇ ਖੰਬੇ 'ਚ ਵੱਜੀ ਆ ਖੰਬੇ 'ਚ ਮੇਰਾ ਬਚਾਅ ਹੋ ਗਿਆ ਮੇਰੇ ਕੋਈ ਨੁਕਸਾਨ ਨਹੀਂ ਹੋਇਆ ਲੱਤਾਂ ਬਾਹਾਂ ਕੰਬਾ ਸਾਰਾ ਟੁੱਟ ਗਿਆ ਵਾ